ਆਮਲੇ ਦਾ ਅਚਾਰ ਜੇ ਤੁਸੀਂ ਇਸ ਤਰੀਕੇ ਨਾਲ ਤਿਆਰ ਕਰ ਲਿਆ, ਸੌ ਸਾਲ ਤੱਕ ਖਰਾਬ ਨਹੀਂ ਹੋਊਗਾ ਤੇ ਤੁਹਾਨੂੰ ਸਾਰੀ ਜ਼ਿੰਦਗੀ ਇਹ ਤੰਦਰੁਸਤ ਤੇ ਖੂਬਸੂਰਤ ਰੱਖੂਗਾ, ਬੁੱਢੇ ਨਹੀਂ ਕਦੇ ਵੀ ਹੋਣ ਦਊਗਾ, ਕਿਉਂਕਿ ਇੱਕ ਤਾਂ ਇਹ ਵਾਲਾਂ ਨੂੰ ਕਾਲੇ ਰੱਖਦਾ, ਸਕਿਨ ਨੂੰ ਵਧੀਆ ਰੱਖਦਾ ਤੇ ਬਲੱਡ ਦੀ ਸਫਾਈ ਕਰਕੇ ਰੱਖਦਾ। ਇੱਕ ਕਿਲੋ ਆਮਲਾ ਆਪਾਂ ਨੇ ਲਿਆ, ਇਹਨੂੰ ਚੰਗੇ ਤਰੀਕੇ ਨਾਲ ਧੋ ਕੇ ਆਪਾਂ ਇੱਕ ਘੰਟੇ ਵਾਸਤੇ ਧੁੱਪੇ ਰੱਖਾਂਗੇ। ਇਸ ਤੋਂ ਬਾਅਦ ਕੜਾਈ ਦੇ ਵਿੱਚ ਆਪਾਂ ਜੀ ਮੇਥੀ ਦਾਣਾ, ਸਾਬਤ ਧਨੀਆ, ਰਾਈ ਤੇ ਸੌਂਫ ਪਾ ਕੇ ਚੰਗੇ ਤਰੀਕੇ ਨਾਲ ਅੱਧਾ ਅੱਧਾ ਚਮਚਾ ਪਾਇਆ, ਭੁੰਨ ਕੇ ਕੁੰਡੇ ਸੋਟੇ ਰਾਹੀਂ ਜਾਂ ਮਿਕਸੀ ਜੂਸਰ ਰਾਹੀਂ ਗ੍ਰਾਈਂਡ ਇਹਦਾ ਪਾਊਡਰ ਬਣਾ ਲਾਂਗੇ। ਇਸ ਤੋਂ ਬਾਅਦ ਜਿਹੜੇ ਆਂਵਲੇ ਨੇ, ਇਹਨਾਂ ਨੂੰ ਆਪਾਂ ਸਰੋਂ ਦੇ ਤੇਲ ਦੇ ਵਿੱਚ ਫਰਾਈ ਕਰਾਂਗੇ। ਚੰਗੇ ਤਰੀਕੇ ਨਾਲ ਫਰਾਈ ਕਰਾਂਗੇ ਤਾਂ ਕਿ ਅੰਦਰ ਤੱਕ ਇਹ ਵਧੀਆ ਪੱਕ ਜਾਣ। ਜਦੋਂ ਇਹ ਹਲਕੇ ਜਿਹੇ ਫੁੱਟਣ ਲੱਗ ਜਾਣ ਤਾਂ ਇਹਨਾਂ ਨੂੰ ਬਾਹਰ ਕੱਢ ਲਓ। ਇਸ ਤੋਂ ਬਾਅਦ ਸਰੋਂ ਦਾ ਤੇਲ ਇਹਦੇ ਵਿੱਚ ਥੋੜਾ ਜਿਹਾ ਰੱਖ ਲਓ, ਜਿਹਦੇ ਵਿੱਚ ਤੁਸੀਂ ਨਮਕ ਪਾ ਲਓ, ਕਲੌਂਜੀ ਪਾ ਲਓ, ਅਜਵਾਇਣ ਪਾ ਲਓ, ਰਾਈ ਪਾ ਲਓ, ਥੋੜੀ ਜਿਹੀ ਕੱਟ ਕੇ ਲਸਣ ਪਾ ਲਓ, ਇਹਨੂੰ ਪਕਾ ਲਓ। ਫਿਰ ਇਹਦੇ ਵਿੱਚ ਆਂਵਲੇ ਪਾਓ, ਇਹਨਾਂ ਨੂੰ ਵੀ ਚੰਗੇ ਤਰੀਕੇ ਨਾਲ ਇਹਦੇ ਵਿੱਚ ਪਕਾਓ ਤੇ ਇਹਦੇ ਵਿੱਚ ਫਿਰ ਚਮਚਾ ਕੁ ਪਾ ਲਓ ਤੁਸੀਂ ਜਿਹੜੀ ਹਲਦੀ ਆਪਣੀ ਤੇ ਲਾਲ ਮਿਰਚਾਂ, ਦੋਨੇ ਚੀਜ਼ਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਓ। ਇਸ ਤੋਂ ਬਾਅਦ ਇਹਦੇ ਵਿੱਚ ਪਾ ਦਿਓ ਸਿਰਕਾ। ਹੁਣ ਇਹਨਾਂ ਨੂੰ ਜੀ ਤੇਲ ਦੇ ਵਿੱਚ ਹੀ ਰੱਖਣਾ ਆਪਾਂ ਨੇ ਤੇ ਮਸਾਲਾ ਇਹਦੇ ਵਿੱਚ ਐਂਡ ਤੇ ਜਿਹੜਾ ਆਪਾਂ ਨੇ ਰਗੜਿਆ ਸੀ ਉਹਨੂੰ ਵਿੱਚ ਐਡ ਕਰ ਦੇਣਾ। ਇਹਨੂੰ ਆਪਾਂ ਨੇ ਐਸੇ ਦੇ ਵਿੱਚ ਹੀ, ਤੇਲ ਦੇ ਵਿੱਚ, ਐਸੇ ਭਾਂਡੇ ਦੇ ਵਿੱਚ ਦੋ ਦਿਨਾਂ ਵਾਸਤੇ ਰੱਖਣਾ, ਸਵੇਰੇ ਸ਼ਾਮ ਹਿਲਾਉਣਾ ਤੇ ਦੋ ਦਿਨਾਂ ਬਾਅਦ ਇਹਨੂੰ ਜੀ ਕਿਸੇ ਭਾਂਡੇ ਦੇ ਵਿੱਚ, ਕਿਸੇ ਡੱਬੇ ਦੇ ਵਿੱਚ ਕੱਢ ਲਿਓ। ਜਦੋਂ ਅਚਾਰ ਖਾਣਾ ਤੁਸੀਂ ਸੁੱਕੇ ਚਮਚੇ ਨਾਲ ਬਾਹਰ ਕੱਢਿਓ, ਹੱਥ ਨਹੀਂ ਇਹਨੂੰ ਲਾਉਣਾ, ਨਾ ਇਹਨੂੰ ਉੱਲੀ ਲੱਗੂ ਨਾ ਖਰਾਬ ਹੋਊਗਾ। ਜਿੰਨਾ ਮਰਜ਼ੀ ਟਾਈਮ ਰੱਖ ਲਿਓ ਤੇ ਇੰਨਾ ਜ਼ਿਆਦਾ ਟੇਸਟੀ ਬਣਦਾ। ਟਾਈਮ ਟੂ ਟਾਈਮ ਹੀ ਇਹਨੂੰ ਖਾਇਓ ਤੇ ਡੇਲੀ ਇੱਕ ਆਮਲਾ ਤਾਂ ਖਾਣਾ ਹੀ ਖਾਣਾ, ਤੁਸੀਂ ਸਾਰੀ ਜ਼ਿੰਦਗੀ ਤੰਦਰੁਸਤ ਰਹੋਗੇ।